ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਬੱਜੋਆਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਡਾਕਟਰ ਗੁਰਵਿੰਦਰ ਦੇ ਘਰੋਂ ਆਪਾਂ ਇੱਕ ਚੰਗੇ ਦੁੱਧ ਵਾਲੀ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ ਸੂੰਦੀ ਹੈ, ਕਿੰਨਾ ਜਿਹੜਾ ਇਹਨੇ ਦੁੱਧ ਕੱਢਿਆ। ਤੇ ਸਿੰਗ ਗੋਲ ਹੈ, ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਕੱਲਾ ਕੱਲਾ ਥਣ ਹੈ, ਹਜੇ ਕੱਚੀ ਆ ਕਾਫੀ ਦਿਨਾਂ ਦੀ। ਬਾਈ ਕਹਿੰਦੇ ਵੀ ਬਹੁਤ ਜ਼ਿਆਦਾ ਤਿਆਰ ਹੁੰਦੀ ਹੈ। ਤੇ ਪੂਰੀ ਗੱਲਬਾਤ ਕਰਦੇ ਆ, ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ, ਕੀ ਹਾਲ ਚਾਲ ਆ ਜੀ?
ਠੀਕ ਹੈ, ਵਧੀਆ ਜੀ।
ਠੀਕ ਹੈ ਸਿੱਧਾ ਜੀ?
ਹਾਂਜੀ ਹਾਂਜੀ, ਵਧੀਆ ਜੀ।
ਆਪਣਾ ਨਾਮ ਹੈਗਾ ਗੁਰਵਿੰਦਰ?
ਹਾਂਜੀ।
ਘਰ ਕਿੱਥੇ ਜੀ ਆਪਣਾ ਪਿੰਡ 'ਚ?
ਘਰ ਆਪਣਾ ਫਿਰਨੀ ਤੇ ਹੈ ਜੀ।
ਫਿਰਨੀ ਤੇ।
ਹਾਂਜੀ ਹਾਂਜੀ।
ਇਹ ਮੱਝ ਦਾ ਸੂਆ ਕਿਹੜਾ ਜੀ?
ਇਹ ਚੌਥਾ ਸੂਆ ਮੱਝ ਦਾ ਜੀ।
ਚੌਥਾ ਸੂਆ ਸੂਣੀ ਆ।
ਹਾਂਜੀ ਹਾਂਜੀ, ਚੌਥਾ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਦਿਨ ਹਜੇ ਲੈ ਜੂ ਘੱਟੋ ਘੱਟ 4-5 ਦਾ ਲਊ ਜੀ ਪੱਕੇ।
ਠੀਕ ਹੈ।
ਹਾਂਜੀ।
ਦੁੱਧ ਕਿੰਨਾ ਕੱਢਿਆ ਜੀ?
ਦੁੱਧ ਆਪਣੇ ਕੋਲ 14 ਤੋਂ ਪਲੱਸ ਦਿੱਤਾ ਜੀ।
14 ਪਲੱਸ।
14 15 ਵੀ, ਹਾਂਜੀ, 15 ਵੀ ਕਰੂਗੀ ਆਪਣਾ ਨਾਰਮਲ ਸੇਵਾ ਤੇ।
ਠੀਕ ਹੈ। ਟੀਕਾ ਕਿਹੜਾ ਲੱਗਿਆ ਜੀ?
ਟੀਕਾ ਆਪਣੇ ਇਹਦੇ ਲੱਗਿਆ ਵੀ HSB ਦਾ ਲੱਗਿਆ ਕਮਾਂਡੋ।
ਕਮਾਂਡੋ ਦਾ।
ਹਾਂਜੀ, ਆਹ ਆਪਣਾ ਆਪ ਦੀ ਲਾਇਆ ਵਾ।
ਆਪ ਸੋਡਾ ਹੀ ਲਾਇਆ ਵਾ, ਕਮਾਂਡੋ ਦਾ ਟੀਕਾ ਲਾਇਆ ਵਾ।
ਹਾਂਜੀ ਹਾਂਜੀ, ਕਮਾਂਡੋ ਲੱਗਿਆ HSB। ਹਾਂਜੀ
ਠੀਕ ਹੈ। ਦੁੱਧ 14-15 ਕੱਢਿਆ ਹਨਾ, ਤੇ ਚੌਥੇ ਸੂਏ ਸੂਣਾ, ਦਿਨ ਘੱਟੋ ਘੱਟ ਹਜੇ 5-7 ਦਿਨ ਹਨਾ ਲੈ ਜੂਗੀ।
ਹਾਂਜੀ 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 ਹਾਂਜੀ, ਆਰਾਮ ਨਾਲ ਲਊ ਨਿਕਲਣੀ।
ਠੀਕ ਹੈ। ਤੋਰੋਂਗੇ ਜੀ ਮਾੜਾ ਇਹਨੂੰ ਇੱਕ ਵਾਰੀ?
ਤੋਰ ਦਿੰਦੇ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਥੋੜ੍ਹੀ ਜਿਹੀ ਸਾਨੂੰ ਘੱਟ ਦਿਖਾਈ ਜਾਊ ਕਿਉਂਕਿ ਮੀਂਹ ਪੈ ਰਿਹਾ, ਮੀਂਹ ਦੇ ਵਿੱਚ ਹੀ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਕੱਦ ਜਿਹੜਾ ਇਹਦਾ ਦਰਮਿਆਨਾ ਹੈ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਮੋਢੇ ਜੀ। ਸੋ ਲਗਾਤਾਰ ਜਿਹੜੀਆਂ ਆਪਣੀਆਂ ਵੀਡੀਓ ਆ ਰਹੀਆਂ ਨੇ, ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਬੰਦ ਜੀ ਬੰਦ। ਕੱਦ ਫੇਰ ਆਪਾਂ ਕਹਿੰਦੇ ਵੀ ਦਰਮਿਆਨਾ, ਥਣ ਲੇਵੇ ਦੀ ਪੂਰੀ ਸਾਫ਼। ਤੇ ਰੇਟ ਕੀ ਕਰਤਾ ਜੀ ਇਹਦਾ ਆਪਾਂ?
ਰੇਟ ਆਪਣਾ ਇਹਦਾ 140 ਹੈ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
98772 48612, 48612 ਜੀ।
98772 48612।
ਹਾਂਜੀ।
ਧੰਨਵਾਦ।
ਠੀਕ।